ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਫਤਿਹ ਜੰਗ ਬਾਜਵਾ ਜੋ ਕਿ ਭਾਜਪਾ ਦੇ ਇੱਕ ਵੱਡੇ ਲੀਡਰ ਨੇ, ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਜਦੋਂ ਮੈਂ ਕੇਂਦਰ ਦੇ ਵਿੱਚ ਜਦੋਂ ਮੈਂ ਭਾਜਪਾ ਦਾ ਇਹ ਮੰਤਰੀਆਂ ਨੂੰ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵਧਾਈ ਦੇਣ ਗਿਆ ਤਾਂ ਉੱਥੇ ਗਜਿੰਦਰ ਸ਼ੇਖਾਵਤ ਜੋ ਕਿ ਮੰਤਰੀ ਨੇ, ਉਹਨਾਂ ਕਿਹਾ ਕਿ ਆਓ ਆਪਾਂ ਕਿਸਾਨਾਂ ਦਾ ਮਸਲਾ ਹੱਲ ਕਰਦੇ ਹਾਂ, Amit Shah ਦੇ ਨਾਲ ਮੁਲਾਕਾਤ ਕਰਦੇ ਹਾਂ ਤੇ ਐਮਐਸਪੀ ਦੀ ਗਰੰਟੀ ਹੋਊਗੀ ਤੇ ਕਿਸਾਨਾਂ ਦੇ ਹੋਰ ਮਸਲੇ ਨੇ ਉਹਨਾਂ ਦਾ ਹੱਲ ਕਰੀਏ, ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਕੁਝ ਕੁ ਹਲਕਿਆਂ ਦੇ ਵਿੱਚ ਕਾਫੀ ਨੁਕਸਾਨ ਦੇਖਣ ਨੂੰ ਮਿਲਿਆ ਭਾਜਪਾ ਦਾ, ਜਿਹਦੇ ਚੱਲਦੇ ਸਾਡੀ ਗੱਲਬਾਤ ਹੋਈ ਹੈ ਕਿਸਾਨੀ ਆਗੂ ਬਲਦੇਵ ਸਿੰਘ ਸਰਸਾ ਨਾਲ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸੋ ਸਿਰਸਾ ਸਾਹਿਬ, ਫਤਿਹ ਜੰਗ ਬਾਜਵਾ ਜੋ ਕਿ ਭਾਜਪਾ ਦੇ ਲੀਡਰ ਨੇ, ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ। ਉਹਨੇ ਕਿਹਾ ਕਿ ਜਦੋਂ ਮੈਂ ਦਿੱਲੀ ਵਧਾਈ ਦੇਣ ਗਿਆ ਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ, ਤਾਂ ਉੱਥੇ ਕਈ ਮੰਤਰੀਆਂ ਨਾਲ ਗੱਲਬਾਤ ਹੋਈ ਹੈ ਸਾਡੀ, ਜਿਵੇਂ ਕਿ ਗਜਿੰਦਰ ਸ਼ੇਖਾਵਤ ਮੰਤਰੀ, ਉਹਨਾਂ ਨੇ ਕਿਹਾ ਕਿ ਫਤਿਹ ਜੰਗ ਬਾਜਵਾ ਜੀ, ਆਪਾਂ ਮਸਲਾ ਹੱਲ ਕਰਨਾ ਕਿਸਾਨਾਂ ਦਾ ਤੇ Amit Shah ਤੋਂ ਜਲਦੀ ਸਮਾਂ ਲੈ ਕੇ ਆਪਾਂ ਐਮਐਸਪੀ ਦੀ ਗਰੰਟੀ ਨੂੰ ਲੈ ਕੇ ਯਕੀਨੀ ਬਣਾਈਏ ਤਾਂ ਜੋ ਸਾਡੀ ਪੰਜਾਬ ਦੇ ਵਿੱਚ ਮਜ਼ਬੂਤੀ ਬਣ ਸਕੇ, ਕਿਉਂਕਿ ਕਿਸਾਨ ਅੰਦੋਲਨ ਕਰਕੇ ਸਾਨੂੰ ਪੈਂਤੀ ਤੋਂ ਚਾਲੀ ਸੀਟਾਂ ਦੇ ਉੱਤੇ ਕਾਫੀ ਨੁਕਸਾਨ ਹੋਇਆ ਜੀ।
ਦੇਖੋ, ਸਿਆਣੇ ਕਹਿੰਦੇ ਨੇ ਕਿ ਸੱਚ ਜਿਹੜਾ ਨਾ ਉਹ ਛੁਪਿਆ ਨਹੀਂ ਰਹਿੰਦਾ ਸੱਚ ਸੱਚ ਹੁੰਦਾ।
ਜੀ,
ਚਲੋ ਜੇ ਉਹ ਥੋੜਾ ਬੋਲੇ ਨੇ, ਬੋਲੇ ਤਾਂ ਹੈ ਨਾ ਉਹ ਤਾਂ ਸਮਝਿਆ ਵੀ ਤੀਹ ਪੈਂਤੀ ਸੀਟਾਂ ਦਾ, ਲੇਕਿਨ ਤੁਹਾਨੂੰ ਮੰਨ ਕੇ ਚੱਲੇਗਾ ਕਿ ਪੰਜਾਬ ਦੇ ਵਿੱਚੋਂ ਜੇ ਉਸ ਟਾਈਮ ਦੇ ਉੱਤੇ ਕਿਸਾਨ ਅੰਦੋਲਨ ਨਾ ਚੱਲਦਾ ਤੇ ਸੁਖਬੀਰ ਬਾਦਲ ਤੇ ਬੀਜੇਪੀ ਦਾ ਸਮਝੌਤਾ ਹੋਣਾ ਸੀ
ਜੀ, ਜੀ,
ਔਰ ਜੇ ਇਹਨਾਂ ਦਾ ਸਮਝੌਤਾ ਹੁੰਦਾ ਤੇ ਕਿੰਨੀਆਂ ਸੀਟਾਂ ਪੰਜਾਬ ਚੋਂ ਜਾਂਦੇ। ਫਿਰ ਜਿਹੜੀਆਂ ਹਰਿਆਣੇ ਚੋਂ ਜਿਹੜੀਆਂ ਪੰਜਾਂ ਸੀਟਾਂ ਦਾ ਲਾਸ ਹੋਇਆ ਇਹਨਾਂ ਨੂੰ, ਵੈਸੇ ਤਾਂ ਜ਼ਿਆਦਾ ਹੋਣਾ ਸੀ ਪਰ ਚਲੋ ਪੰਜ ਤਾਂ ਹੋਈਆਂ ਹੀ ਨੇ ਨਾ ਉਹ ਵੀ ਕਿਸਾਨ ਅੰਦੋਲਨ ਕਰਕੇ।
ਜੀ,
ਰਾਜਸਥਾਨ ਚੋਂ ਆਇਆ ਤੇ ਉਹ ਵੀ ਕਿਸਾਨ ਅੰਦੋਲਨ ਕਰਕੇ, ਯੂਪੀ ਚੋਂ ਆਇਆ ਤੇ ਉਹ ਵੀ ਕਿਸਾਨ ਅੰਦੋਲਨ ਕਰਕੇ, ਹੋਰ ਵੀ ਸਟੇਟਾਂ 'ਚ ਫਰਕ ਪਿਆ। ਸੋ ਇਹ ਗੱਲ ਤੇ ਮੰਨਦੇ ਆ ਨਾ ਵੀ ਇਹ ਕਿਸਾਨ ਅੰਦੋਲਨ ਕਰਕੇ ਤੀਹ ਪੈਂਤੀ ਤੋਂ ਮੰਨਦੇ ਆ, ਪਰ ਜ਼ਿਆਦਾ ਪਿਆ। ਔਰ ਚੰਗੀ ਗੱਲ ਹੈ ਕਿ ਮੰਨ ਲੈਣ ਤੇ ਕਿਸਾਨ ਨੂੰ ਜਿਹੜਾ ਕਿ ਅਸੀਂ ਇੰਨ ਇਹ ਪਤਾ ਨਹੀਂ ਕਿਸ ਗੱਲ ਦੇ ਇੰਨਾ ਅੜੇ ਹੋਏ ਨੇ, ਕਿਉਂ ਅੜੀਅਲ ਜਿਹੜਾ ਵਤੀਰਾ ਲੈ ਕੇ ਚੱਲ ਰਹੇ ਨੇ। ਪਰ ਫਿਰ ਵੀ ਮੈਂ ਫਤਿਹ ਜੰਗ ਬਾਜਵੇ ਦਾ ਇਹ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਸੱਚ ਬੋਲਿਆ ਤੇ ਕਿਸਾਨ ਅਸੀਂ ਕੋਈ ਚਾਹੁੰਦੇ ਤੇ ਨਹੀਂ। ਵੇਖੋ ਤੁਸੀਂ ਕਿੰਨੇ ਚਿਰ ਤੋਂ ਪਹਿਲਾਂ ਤੇਰਾਂ ਮਹੀਨੇ ਅਸੀਂ ਪਹਿਲਾਂ ਉੱਥੇ ਬੈਠੇ ਰਹੇ, ਉਦੋਂ ਵੀ ਮੋਦੀ ਜੀ ਇਹ ਗੱਲ ਮੰਨੇ ਸੀ ਕਿ ਹਮਾਰੀ ਤਪੱਸਿਆ ਮੇਂ ਕੋਈ ਕਮੀ ਰਹਿ ਗਈ, ਹਮ ਸਮਝਾ ਨਹੀਂ ਪਾਏ ਕਿਸਾਨੋਂ ਕੋ ਤੇ ਅੱਜ ਵੀ ਜੇ ਉਦੋਂ ਨਹੀਂ ਸਮਝਾ ਪਾਏ ਸੀ ਤੇ ਫਿਰ ਜਦੋਂ ਦੁਬਾਰਾ ਅਸੀਂ ਗਏ ਹਾਂ ਤੇ ਉਦੋਂ ਸਾਨੂੰ ਜਾਣ ਤੋਂ ਕਿਉਂ ਰੋਕਿਆ ਗਿਆ?
ਜੀ, ਜੀ।
ਸੋ ਕਿਸਾਨ ਇਹ ਗੱਲ ਤਾਂ ਮੰਨ ਗਏ ਨਾ ਵੀ ਕਿਸਾਨਾਂ ਦੇ ਅੰਦੋਲਨ ਦੇ ਕਾਰਨ ਬੀਜੇਪੀ ਨੂੰ ਨੁਕਸਾਨ ਹੋਇਆ ਹਾਂ।
ਜੀ। ਸੋ ਸਿਰਸਾ ਸਾਹਿਬ, ਜਿਵੇਂ ਉਹਨਾਂ ਕਿਹਾ ਵੀ ਐਮਐਸਪੀ ਨੂੰ ਗਰੰਟੀ ਨੂੰ ਲੈ ਕੇ ਗੱਲਬਾਤ ਕਰਾਂਗੇ, ਤਾਂ ਹੋਰ ਮੁੱਦਾ ਤਾਂ ਨਹੀਂ ਕਿਸਾਨ ਵਿੱਚ ਲੈ ਕੇ ਆਣਗੇ ਜਾਂ ਮੁਆਵਜ਼ੇ ਦਾ ਜਾਂ ਕੋਈ ਵੱਡਾ ਲੈ ਕੇ?
ਦੇਖੋ, ਇੱਕ ਤੇ ਕਰਜ਼ਾ ਮਾਫੀ ਆ ਜਿਹੜੀ ਨਵੀਂ ਮੰਗ ਸਾਡੇ ਕੋਲ ਕੋਈ ਨਹੀਂ ਹੈਗੀ ਅਸੀਂ ਉਹਦੇ ਵਿੱਚ ਜਿਹੜਾ ਸਾਡਾ ਅੰਦੋਲਨ ਫਿਲਹਾਲ ਚੱਲ ਰਿਹਾ ਹੈ, ਉਹਦੇ ਵਿੱਚ ਨਵੀਂ ਮੰਗ ਕੋਈ ਨਹੀਂ।
ਜੀ, ਜੀ।
ਉਹਦੇ ਵਿੱਚ ਇੱਕ ਤੇ ਜਿਹੜੀ ਆ ਐਮਐਸਪੀ ਦੀ ਗਰੰਟੀ ਕਾਨੂੰਨ, ਦੂਜਾ ਚ ਹੈਗਾ ਕਰਜ਼ਾ ਮਾਫੀ ਜੇ ਇਹ ਕਾਰਪੋਰੇਟ ਘਰਾਣਿਆਂ ਦਾ ਸਾਡੇ ਤੋਂ ਜ਼ਿਆਦਾ ਕਰਜ਼ਾ ਮਾਫ ਕਰ ਸਕਦੇ ਨੇ, ਜਿਹੜੇ ਲੋਕਾਂ ਨੂੰ ਕਿਸ ਤਰੀਕੇ ਨਾਲ ਲੁੱਟ ਰਿਹਾ, ਤੇ ਸਾਡਾ ਕਰਜ਼ਾ ਮਾਫੀ ਕਿਉਂ ਨਹੀਂ ਹੋਈ ਔਰ ਕਿਹਦੇ ਕਾਰਨ?
ਜੀ।
ਇਹ ਗੱਲ ਤਾਂ ਮੰਨਦੇ ਆ, ਜੇ ਸਾਨੂੰ ਗਰੰਟੀ ਕਾਨੂੰਨ ਸਾਡਾ, ਜੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਮੰਨੀ ਹੁੰਦੀ, ਲਾਗੂ ਕੀਤੀ ਹੁੰਦੀ, ਜਿਹੜੀ ਦੋ ਹਜ਼ਾਰ ਚੌਦਾਂ ਚ ਇਹਨਾਂ ਨੇ ਆਪਣੇ ਚੋਣ ਮੈਨੀਫੈਸਟੋ 'ਚ ਮਤਲਬ ਪਾਈ ਸੀ ਉਹ ਮਦ, ਤੇ ਪਹਿਲਾਂ ਚੋਣਾਂ ਇਲੈਕਸ਼ਨਾਂ ਤੋਂ ਪਹਿਲਾਂ ਮੰਨੇ ਵੀ ਸੀ, ਤੇ ਫਿਰ ਕਿਸਾਨਾਂ ਸਿਰ ਕਰਜ਼ਾ ਤੇ ਨਹੀਂ ਨਾ ਚੜ੍ਹਨਾ।
ਜੀ ਜੀ।
ਕਿਸਾਨਾਂ ਸਿਰ ਕਰਜ਼ਾ ਚੜ੍ਹਿਆ ਤੇ ਇਹਨਾਂ ਦੀ ਬਦੌਲਤ, ਜੇ ਕਿਸਾਨਾਂ ਨੇ ਆਤਮ ਹੱਤਿਆਵਾਂ ਕੀਤੀਆਂ ਨੇ ਤੇ ਉਹ ਇਹਨਾਂ ਦੀ ਕੇਂਦਰ ਸਰਕਾਰ ਦੀ ਬਦੌਲਤ। ਸੋ ਇਹ ਸਾਰਾ ਜਿਹੜਾ ਜਿਹੜੀਆਂ ਸਾਡੀਆਂ ਉਹ ਮੰਗਾਂ ਨੇ ਉਹ ਲੈ ਕੇ ਫਿਰ ਜਿਹੜਾ ਲਖੀਮਪੁਰ ਖੀਰੀ ਵਾਲਾ ਮਸਲਾ ਹੈ, ਉਹਦੇ ਵਿੱਚ ਅਜੇ ਤੱਕ ਨਹੀਂ ਇਹਨਾਂ ਨੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੀ ਬਜਾਏ ਉਹਨੂੰ ਫਿਰ ਟਿਕਟ ਦਿੱਤੀ। ਮਸਲੇ ਸਾਡੇ ਉਹ ਜਿਹੜੇ ਪਹਿਲੇ ਨੇ, ਜਿਹੜੀਆਂ ਮੰਗਾਂ ਇਹਨਾਂ ਨੇ ਮੰਨੀਆਂ ਸੀ ਉਹਨਾਂ ਮੰਗਾਂ ਤੋਂ ਘੱਟ ਜਿਹੜੀ ਆ ਉਹ ਗੱਲ ਨਹੀਂ ਹੋਵੇਗੀ।
ਜੀ, ਸ਼ੁਕਰੀਆ ਜੀ।
ਹਾਂ, ਧੰਨਵਾਦ।
ਸੋ ਸਿਰਸਾ ਸਾਹਿਬ ਨੇ ਫਤਿਹ ਜੰਗ ਬਾਜਵਾ ਦੀ ਗੱਲ ਦਾ ਧੰਨਵਾਦ ਕੀਤਾ। ਉਹਨੇ ਕਿਹਾ ਕਿ ਜੇ ਇਹੋ ਜਿਹੀ ਗੱਲ ਆ, ਅਸੀਂ ਧੰਨਵਾਦ ਕਰਦੇ ਹਾਂ ਤਾਂ ਜੋ ਸਾਡੇ ਮਸਲੇ ਹੱਲ ਹੋ ਸਕਣ। ਅਸੀਂ ਬਾਰਡਰਾਂ ਦੇ ਉੱਤੇ ਬੈਠੇ ਹਾਂ, ਅਸੀਂ ਕਰਜ਼ੇ ਨਾਲ ਤੰਗ ਆ ਚੁੱਕੇ ਹਾਂ। ਹੁਣ ਵੇਖਣਾ ਹੋਵੇਗਾ ਸਰਕਾਰ ਇਹਨਾਂ ਨਾਲ ਕਦੋਂ ਮੁਲਾਕਾਤ ਕਰਦੀ, Amit Shah ਨਾਲ ਕਦੋਂ ਇਹਨਾਂ ਦੀ ਮੁਲਾਕਾਤ ਹੁੰਦੀ ਹੈ ਤੇ ਮੁਲਾਕਾਤ ਤੋਂ ਬਾਅਦ ਹੱਲ ਨਿਕਲਦਾ ਨਹੀਂ ਨਿਕਲਦਾ ਤਾਂ ਨਾਲ ਸਮਾਂ ਦੱਸੇਗਾ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।